ਨਿਕਲ ਬਾਹਰ।
ਨਿਕਲ ਨਾ ਸਾਡੇ ਢੋਲ ਚੋਂ ਬਾਹਰ ਨਿਕਲ।
ਹਾਂ, ਨਿਕਲ ਬਾਹਰ।
ਛੱਡ ਮੈਨੂੰ, ਛੱਡ ਮੈਨੂੰ, ਛੱਡ ਮੈਨੂੰ।
ਨਿਕਲ ਬਾਹਰ। ਏ ਰਾਣਾ, ਮਾਰੇ ਨੇ ਪਕੌੜੇ ਤੇਰੀ ਗੁੱਤਨੀ ਦੀ ਹਿਲਾ ਦੂੰ।
ਓਏ ਰਾਣਾ ਨਾ ਹੈ ਮੇਰਾ, ਮੇਰੇ ਨਾਲ ਤਮੀਜ਼ ਨਾਲ ਗੱਲ ਕਰ। ਨਾਲੇ ਆ ਢੋਲਕੀ ਤੇਰੇ ਬਾਪ ਦਾ ਈ?
ਏ ਰਾਣੋ, ਬਾਪ ਦੀ ਗੱਲ ਨਾ ਕੱਢੀ, ਚਾਹੇ ਮੈਨੂੰ ਮਾਂ ਭੈਣ ਦੀ ਗੱਲ ਕੱਢ ਲਾ,
ਕਿਉਂ ਮਾਮਾ ਬਣਾ ਕੀ ਕਿਰਾਏ ਤੇ ਲੈ ਕੇ ਆਈ?
ਕਿਉਂਕਿ ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ ਈ।
ਰਾਜੀਆਂ ਹੁੰਦੀਆਂ ਨੇ। ਏ ਰਾਣਾ, ਰਿਸ਼ਤੇਦਾਰੀਆਂ ਫੇਰ ਕੱਢੀ, ਨਾਲੇ ਇਲਾਕਾ ਤੇਰਾ ਨਹੀਂ। ਚੱਲ ਇੱਥੋਂ।
ਓਏ ਇਲਾਕਾ ਕੁੱਤਿਆਂ ਦਾ ਹੁੰਦਾ, ਰਾਣਾ ਦਾ ਨਹੀਂ। ਰਾਣਾ ਜਿੱਥੇ ਵੀ ਜਾਂਦੀ ਐ, ਉਹਦਾ ਇਲਾਕਾ ਉੱਥੇ ਹੀ ਸ਼ੁਰੂ ਹੋ ਜਾਂਦਾ। ਮਾਂ ਦਿਆ ਮੱਖਣਾ।
ਰਾਣੋ ਭੈਣ, ਆ ਕੋਟੀਆਂ ਕਿੱਥੋਂ ਲੈ ਕੇ ਆਈ ਏ?
ਹੂੰ, ਭੈਣ ਕੋਟੀਆਂ ਨਾ ਹੁਣ ਤਾਂ ਮੇਰੀ ਗੁੱਤਨੀ ਚ ਮਾਰਨ ਨੂੰ ਫਿਰਦਾ ਏ।
ਓਹੋ ਭੈਣ, ਉਹ ਤੇ ਮੈਂ ਮਜ਼ਾਕ ਕਰਦਾ ਸੀ।
ਦੱਸ ਦੇ ਭੈਣੇ, ਕਿੱਥੋਂ ਲੈ ਕੇ ਆਈ ਏ?
ਇਹ ਕੋਟੀਆਂ, ਇਹ ਕੋਟੀਆਂ ਮੈਂ ਕੋਠੀ ਵਾਲੀ ਆਂਟੀ ਤੋਂ ਲੈ ਕੇ ਆਈ ਆ।
ਕੋਠੀ ਵਾਲੀ ਆਂਟੀ।
ਕੋਠੀ ਵਾਲੀ ਆਂਟੀ।
ਹਾਂ, ਮੈਂ ਕਿਹਾ ਆਂਟੀ, ਓ ਆਂਟੀ, ਹੈ ਕੋਈ ਕੋਟੀ ਕਾਟੀ, ਰਾਣਾ ਨੂੰ ਠੰਡ ਲੱਗ ਰਹੀ ਹੈ। ਆਂਟੀ ਨੇ ਝੱਟ ਦੋ ਕੋਟੀਆਂ ਕੱਢੀਆਂ ਤੇ ਕਿਹਾ, ਲੈ ਫੜ ਰਾਣਾ ਪੁੱਤ, ਆ ਦੋ ਕੋਟੀਆਂ, ਇੱਕ ਪਾਇਆ ਕਰ ਤੇ ਇੱਕ ਧੋਇਆ ਕਰ, ਇੱਕ ਪਾਇਆ ਕਰ ਤੇ ਇੱਕ ਧੋਇਆ ਕਰ।
ਰਾਣੋ ਭੈਣੇ, ਸਾਡਾ ਦੋਸਤ ਕਮਲ ਬਹੁਤ ਬਿਮਾਰ ਹੈ, ਉਹਨੂੰ ਤਾਪ ਚੜਿਆ ਹੋਇਆ ਈ। ਤੂੰ ਇੱਕ ਕੋਟੀ ਇਹਨੂੰ ਦੇ ਦੇ, ਨਹੀਂ ਤਾਂ ਠੰਡ ਵਿੱਚ ਮਰ ਜਾਏਗਾ ਵਿਚਾਰਾ।
ਫੜਾ ਮੇਰੀ ਕੋਟੀ, ਮੈਂ ਕੋਈ ਨਹੀਂ ਦੇਣੀ। ਇਹ ਕੋਟੀ ਕੁੜੀਆਂ ਵਾਲੀ ਹੈ, ਮੁੰਡਿਆਂ ਵਾਲੀ ਕੋਈ ਨਹੀਂ।
ਦੇ ਦੇ ਕੋਟੀ, ਦੇ ਦੇ,
ਫੜਾ ਮੇਰੀ ਕੋਟੀ, ਫੜਾ ਮੇਰੀ ਕੋਟੀ,
ਏ ਰਾਣੋ, ਤੂੰ ਸਾਡੀਆਂ ਸਾਰੀਆਂ ਹੀ ਬੋਤਲਾਂ ਚੁੱਕ ਲਿਆਈ ਏ, ਸਾਡੀ ਦਰਜੋਲੀ
ਦੇ ਦੇ ਕੋਟੀ।
ਫੜਾ ਮੈਨੂੰ,
ਫੇਰ ਸਾਡੀ ਜੋੜੀ, ਫੇਰ
ਛੱਡ ਜਾਣੀ।
ਫੜਾ ਮੈਨੂੰ।
ਸਾਡੀ ਜੋੜੀ। ਸ਼ੇਰੂ ਉਈ।
ਬਾਈ, ਰਾਣੋ ਆਪਣੀਆਂ ਸਾਰੀਆਂ ਬੋਤਲਾਂ ਲੈ ਚੱਲੀ ਸੀ। ਬਾਈ,
ਬਾਈ, ਬਾਈ, ਜੇ ਕਮਲ ਨੂੰ ਠੰਡ ਤੋਂ ਨਾ ਬਚਾਇਆ ਗਿਆ ਨਾ, ਤਾਂ ਮਰ ਜਾਣਾ ਈ।
ਹੁਣ ਕੀ ਕਰੀਏ ਬਾਈ?
ਹੁਣ ਕੀ ਕਰੀਏ? ਲੋ, ਚੌਕੀਦਾਰ ਅੰਕਲ ਵੀ ਆ ਗਏ ਨੇ। ਚੌਕੀਦਾਰ ਅੰਕਲ,
ਚੌਕੀਦਾਰ ਅੰਕਲ,
ਓਏ ਹਾਂ, ਕੀ ਹੈ?
ਚੌਕੀਦਾਰ ਅੰਕਲ, ਸਾਡਾ ਦੋਸਤ ਕਮਲ ਬਹੁਤ ਬਿਮਾਰ ਹੈ, ਉਹਨੂੰ ਤਾਪ ਚੜਿਆ ਹੋਇਆ ਈ। ਤੂੰ ਕੋਈ ਲੀੜਾ ਕੱਪੜਾ ਦੇ ਦੇ।
ਉਹ ਮੇਰੇ ਕੋਲ ਕੋਈ ਲੀੜਾ ਕਪੜਾ ਨਹੀਂ, ਚੱਲ ਇੱਥੋਂ।
ਅੰਕਲ, ਅੰਕਲ, ਏਦਾਂ ਤੇ ਨਾ ਕਰ, ਸਾਡੀ ਕੁਝ ਤੇ ਮਦਦ ਕਰਨਾ।
ਉਹ ਤੁਹਾਨੂੰ ਸੁਣਦਾ ਨਹੀਂ? ਮੇਰੇ ਕੋਲ ਕੁਝ ਨਹੀਂਗਾ। ਸਾਲੇ ਭੁੱਖੇ ਨੰਗੇ ਜੇ ਰੋਜ਼ ਆ ਜਾਂਦੇ ਦਿਮਾਗ ਖਾਣ। ਚਲੋ ਇੱਥੋਂ, ਸਾਲੇ ਹਰਾਮ ਦੇ ਨਾ ਤਾਂ।
ਓਏ, ਆਰਾਮ ਦਾ ਕਿਹਨੂੰ ਕਹਿੰਦਾ ਈ? ਕਿਹਨੂੰ ਕਹਿੰਦਾ ਈ? ਖੜ ਜਾ ਤੇਰੀ ਭੈਣ ਨੂੰ, ਸਾਲੇ ਦਾ ਟਮਾਰੂ ਭੈਣ ਦਾ ਦੁੱਖ।
ਰੋਡ
ਸਾਲਾ ਸਾਨੂੰ ਆਰਾਮ ਦਾ ਕਹਿੰਦਾ ਈ, ਆਪ ਹੀ ਹੋਊਗਾ।
ਆ
ਬਾਈ ਬਾਈ, ਆ ਕਮਲੂ ਦਾ ਕੀ ਕਰੀਏ?
ਬਾਈ, ਆਪਾਂ ਇੰਜ ਕਰਦੇ ਆ, ਇਹਨੂੰ ਚੱਕ ਕੇ ਡੋਲ ਚ ਪਾ ਦਿੰਨੇ ਆ।
ਹਾਂ ਬਾਈ, ਚੱਕ।
ਕਮਲੂ, ਗੁੱਡ ਨਾਈਟ।
ਸ਼ੱਬਾ ਖੈਰ ਅੱਬਾ।
ਓਏ ਹੌਲਦਾਰ ਪਤੰਗਾ।
ਓ ਜੀ ਜਨਾਬ।
ਓਏ ਸਾਲੀ ਅੱਧੀ ਰਾਤ ਹੋ ਗਈ, ਕੋਈ ਮੁਰਗਾ ਮਰਗਾ ਹੀ ਨਹੀਂ ਟੱਕਰਿਆ। ਪਤਾ ਨਹੀਂ ਤੜਕੇ ਡਿਊਟੀ ਆਉਣ ਤੋਂ ਪਹਿਲਾਂ ਕਿਹਦਾ ਭੈੜਾ ਬੂਥਾ ਦੇਖਿਆ ਸੀ, ਕੋਈ ਮੋਟੀ ਸਾਮੀ ਨਹੀਂ ਟੱਕਰੀ।
ਓ ਜਨਾਬ, ਆ ਡਿਊਟੀ ਆਉਣ ਤੋਂ ਪਹਿਲਾਂ ਤੁਸੀਂ ਆਪਣਾ ਬੂਥਾ ਸ਼ੀਸ਼ੇ 'ਚ ਦੇਖ ਰਹੇ ਸੀ?
ਚੁੱਪ ਓਏ, ਸਾਲਾ ਉਹੀ ਬਕਵਾਸ ਕਰਦਾ ਹੈ।
ਜਨਾਬ, ਲੱਗਦਾ ਇੱਥੇ ਕੋਈ ਹੈ।
ਕਿੱਥੇ?
ਆ ਇੱਥੇ ਜਨਾਬ, ਆ ਤੁਹਾਨੂੰ ਆਵਾਜ਼ ਨਹੀਂ ਸੁਣਾਈ ਦਿੰਦੀ?
ਆਵਾਜ਼?
ਹਾਂ ਜਨਾਬ, ਲੱਗਦਾ ਇਹ ਆਵਾਜ਼ ਆ ਕੂੜੇ ਦੇ ਢੋਲ ਵਿੱਚੋਂ ਆ ਰਹੀ ਆ। ਆ ਤੁਸੀਂ ਦੇਖੋ ਜੀ।
ਮੈਂ? ਓਏ ਨਾ, ਓਏ ਨਾ, ਥਾਣੇਦਾਰ ਸ਼ੇਰ ਸਿੰਘ ਕੂੜੇ ਦੇ ਢੋਲ ਨੂੰ ਹੱਥ ਨਹੀਂ ਲਾਉਂਦਾ। ਓਏ ਮੇਰੀ ਸ਼ਾਨ ਦੇ ਖਿਲਾਫ ਹੈ। ਉਹ ਤੂੰ ਡਰਦਾ ਕਿਉਂ ਏ? ਦੇਖ ਤਾਂ ਸਹੀ, ਕੋਈ ਕੁੱਤਾ ਕਿੱਤਾ ਹੋਊ।
ਦੇਖ ਲੈਣਾ ਜਨਾਬ। ਉਹ ਜਨਾਬ, ਕੁੱਤਾ ਤਾਂ ਨਹੀਂ ਲੱਗਦਾ ਜੀ।
ਓਏ ਖੜਕਾ ਕੇ ਦੇਖ।
ਦੇਖ ਲੈਣਾ ਜਨਾਬ। ਜਨਾਬ, ਪੱਕਾ ਕੋਈ ਚੋਰ ਜਾਂ ਅੱਤਵਾਦੀ ਹੈ ਜੀ।
ਅੱਤਵਾਦੀ?
ਹਾਂ ਜਨਾਬ, ਨਾਲੇ ਆ ਕੰਮ ਤੁਹਾਡਾ, ਤੁਸੀਂ ਬੜੇ ਤਜਰਬੇਕਾਰ ਆਫੀਸਰ ਹੋ।
ਓਏ ਹਾਂ ਹਾਂ, ਇਸ ਵਿੱਚ ਕੋਈ ਸ਼ੱਕ ਵੀ ਨਹੀਂ ਕਿ ਮੈਂ ਇੱਕ ਬਹਾਦਰ ਤੇ ਤਜਰਬੇਕਾਰ ਅਫਸਰ ਹਾਂ। ਤੂੰ ਮੇਰੇ ਹੁੰਦੇ ਡਰੀ ਨਾ, ਆ ਜਾ ਆਪਾਂ ਮੋਰਚਾ ਸਾਂਭਦੇ ਹਾਂ। Thumbs up.
ਓ ਜਨਾਬ, ਅੱਖਾਂ ਨੂੰ ਜੱਪ ਨਹੀਂ ਹੁੰਦਾ ਜੀ, ਹੈਂਡ ਜੱਪ ਹੁੰਦਾ, ਹੈਂਡ ਜੱਪ।
ਓਏ ਹਾਂ ਹਾਂ, ਉਹੀ ਉਹੀ ਜਿਹੜਾ ਤੂੰ ਕਹਿਣਾ। Hands up. ਖਬਰਦਾਰ, ਹੋਸ਼ਿਆਰ।
ਓ ਜਨਾਬ, ਓਏ ਅੱਗੇ ਵੀ ਬੋਲ ਪਾ ਕੁਝ।
ਓਏ ਖੜਕਾ ਮਾਮਾ ਬੋਲਦਾ। ਅੰਦਰ ਕ- ਕੌਣ ਹੈ ਬਈ? ਪੁਲਿਸ ਨੇ ਤੁਹਾਨੂੰ ਚਾਰੇ ਪਾਸਿਆਂ ਤੋਂ ਘੇਰ ਰੱਖਿਆ ਹੈ। ਜੇ ਆਪਣੀ ਬਿਹਤਰੀ ਚਾਹੁੰਦੇ ਹੋ ਤਾਂ ਬਾਹਰ ਆ ਜਾਓ।
ਭੱਜ ਲੋ, ਪੁਲਿਸ ਆ ਗਈ।
ਉਹ ਜਨਾਬ, ਇੱਕ ਹੋ ਜਾਂਦਾ ਜੀ।
ਉਹ ਫੜ ਇਹਨੂੰ, ਫੜ ਫੜ ਫੜ।
ਓਏ ਪੁਲਿਸ ਜੀ, ਇਹ ਕਿਉਂ ਮਾਰ ਰਹੇ ਸਾਡੇ ਦੋਸਤ ਨੂੰ?
ਹਾਂਜੀ ਹਾਂ, ਕਿਉਂ ਮਾਰ ਰਹੇ ਹੋ ਸਾਡੇ ਦੋਸਤ ਨੂੰ?
ਉਹ ਫੜ ਇਹਨਾਂ ਨੂੰ। ਓਏ ਓਏ, ਚੋਰੀਆਂ ਕਰਦੇ ਹੋ?
ਨਾ ਜੀ ਨਾ,
ਨਾ ਜੀ ਨਾ,
ਚਲੋ ਥਾਣੇ।
ਨਾ ਜੀ ਨਾ।
ਨਾ ਜੀ ਨਾ।
ਸਾਲਿਓ, ਜੇ ਚੋਰੀ ਨਹੀਂ ਕਰਦੇ ਸੀ ਭੱਜੇ ਕਿਉਂ ਸੀ ਓਏ?
ਜਨਾਬ, ਉਹ ਤਾਂ ਖਾਕੀ ਵਰਦੀ ਵਾਲੇ ਨੂੰ ਵੇਖ ਕੇ ਭੱਜਣਾ ਹੀ ਪੈਂਦਾ।
ਖਬਰੇ ਕਿਹੜੇ ਕੇਸ ਦੇ ਅੰਦਰ ਕਰਦੇ ਹੋ?
ਹਾਂਜੀ ਹਾਂ, ਖਬਰੇ ਕਿਹੜੇ ਕੇਸ ਚ ਅੰਦਰ ਕਰਦੇ ਹੋ?
ਚੁੱਪ ਓਏ।
ਅੱਛਾ, ਆ ਕੌਣ ਆ ਓਏ?
ਕਮਲੂ ਜੀ, ਕਮਲੂ।
ਕਮਲੂ?
ਹਾਂ ਜੀ ਹਾਂ, ਬੋਲਾ ਜੀ ਬੋਲਾ।
ਓਏ, ਗੋਲੀ ਮਾਰ ਦੂੰ ਜੇ ਮੁੜ ਕੇ ਦੰਦੀ ਵੱਢੀ ਆ। ਓਏ, ਚੁੱਪ ਕਰਾ ਇਹਨੂੰ।
ਸ਼ੇਰੂ।
ਓਏ, ਆਹ ਕਮਲੇ ਦਾ ਤੁਹਾਡੇ ਨਾਲ ਕਿਵੇਂ?
ਜਨਾਬ, ਗਰੀਬ ਬੰਦਿਆਂ ਨਾਲ ਤਾਂ ਭੁੱਖੇ ਨੰਗੇ ਤੇ ਪਿੰਗੇ ਬੋਲਿਆਂ ਨੇ ਜੁੜਨਾ।
ਹੋਰ ਕੀ, ਸਰਕਾਰਾਂ ਨੇ ਜੁੜਨਾ ਹੀ।
ਚੁੱਪ ਓਏ। ਸਾਲਾ ਉਹੀ ਬਕਵਾਸ ਕਰੀ ਜਾਂਦਾ ਹੈ।
ਓਏ, ਤੇਰਾ ਕੀ ਨਾਮ ਹੈ?
ਜੀ, ਲਫਾਫੂਦੀਨ।
ਅੱਛਾ, ਮੁਸਲਮਾਨ ਆ ਤੂੰ?
ਜੀ ਜਨਾਬ।
ਓਏ, ਕਿਤੇ ਕੋਈ ਬੰਬ ਤਾਂ ਨਹੀਂ ਤੇਰੇ ਕੋਲੇ?
ਕਿਉਂ, ਕੀ ਗੱਲ, ਬੰਬ ਮੁਸਲਮਾਨਾਂ ਕੋਲ ਹੁੰਦੇ ਆ?
ਹੁੰਦੇ ਤਾਂ ਨਹੀਂ, ਪਰ ਹੋ ਸਕਦੇ ਨੇ। ਤਲਾਸ਼ਿਆ ਜੀ।
ਉਹ ਬਾਬਰ ਜਗ੍ਹਾ ਓ ਜਨਾਬ, ਆ ਮੁਸ਼ਕੀ ਆਂਦੀ ਹੈ ਜੀ।
ਓਏ, ਸਮਾਰ ਕੇ ਦੇਖ।
ਉਹ ਦੇਖ ਲਓ ਜਨਾਬ। ਆ ਜਨਾਬ, ਆ ਹੁਣ ਵੀ ਮੁਸ਼ਕੀ ਆਂਦੀ ਹੈ ਜੀ।
ਕਿਉਂ, ਮਿਲ ਗਿਆ ਬੰਬ? ਹੋ ਗਈ ਤਸੱਲੀ?
ਚੁੱਪ ਓਏ, ਉਹੀ ਬਕਵਾਸ ਕਰੀ ਜਾਂਦਾ ਹੈ।
ਬਕਵਾਸ ਮੈਂ ਨਹੀਂ ਕਰ ਰਿਹਾ ਜਨਾਬ, ਮੈਂ ਵੀ ਇੱਕ ਸੱਚਾ ਹਿੰਦੁਸਤਾਨੀ ਮੁਸਲਮਾਨ ਹਾਂ ਤੇ ਮੇਰੇ ਦਿਲ ਵਿੱਚ ਵੀ ਆ ਭਾਰਤ ਦੇਸ਼ ਲਈ ਪਿਆਰ ਵਸਦਾ ਹੈ। ਤੇ ਮੈਂ ਦੇਸ਼ ਦੀ ਖਾਤਰ ਜਾਨ ਦੇ ਵੀ ਸਕਦਾ ਤੇ ਜਾਨ ਲੈ ਵੀ ਸਕਦਾ।
ਅੱਛਾ।
ਜੀ ਜਨਾਬ।
ਪਰ ਲੱਗਦਾ ਤਾਂ ਨਹੀਂ।
ਇਹ ਉਹ ਤਾਂ ਰੋਣਾ ਹੈ ਜਨਾਬ। ਆ ਤੁਹਾਡੇ ਵਰਗੇ ਲੋਕ ਸਾਨੂੰ ਧਰਮ ਦੀਆਂ ਨਜ਼ਰਾਂ ਨਾਲ ਦੇਖਦੇ ਨੇ ਕਿ ਇਹ ਮੁਸਲਮਾਨ ਹੈ, ਕਾਫਿਰ ਹੋ ਸਕਦਾ ਹੈ। ਇਹ ਸੁਣ ਕੇ ਨਾ ਜਨਾਬ ਬਹੁਤ ਦਰਦ ਹੁੰਦਾ ਹੈ, ਬਹੁਤ ਦਰਦ ਹੁੰਦਾ ਹੈ।
ਉਹ ਦਰਦ ਤਾਂ ਠੀਕ ਹੈ, ਪਰ ਤੂੰ ਐਂ ਦੱਸ, ਤੇਰਾ ਘਰ ਕਿੱਥੇ ਹੈ?
ਜਨਾਬ, ਮੇਰਾ ਕੋਈ ਘਰ ਨਹੀਂ। ਆ ਇੱਕ ਝੁੱਗੀ ਹੁੰਦੀ ਸੀ, ਉਹ ਵੀ ਸਰਕਾਰ ਨੇ ਢਾਹ ਕੇ ਇੱਕ ਵੱਡਾ ਮੋਲ ਬਣਾ ਦਿੱਤਾ ਤੇ ਮੈਨੂੰ ਤੇ ਮੈਨੂੰ ਬੇਘਰ ਕਰ ਦਿੱਤਾ ਜਨਾਬ, ਬੇਘਰ ਕਰ ਦਿੱਤਾ।
ਉਰੇ ਆ ਓਏ। ਉਹ ਤੈਨੂੰ ਕਹਿਣਾ ਉਰੇ ਆ। ਓਏ ਚੁੱਪ ਕਰਾ ਇਹਨੂੰ।
ਸ਼ੇਰੂ ਜੀ।
ਤੈਨੂੰ ਸੁਣਦਾ ਨਹੀਂ ਓਏ? ਤੇਰਾ ਕੀ ਨਾਂ?
ਜਨਾਬ, ਮੇਰਾ ਨਾਂ ਹੈ ਕੈਪਟਨ ਨਜਾਇਜ਼। ਥੋੜਾ ਤਮੀਜ਼ ਨਾਲ।
ਕੀ ਕਿਹਾ ਓਏ?
ਕੁਝ ਨਹੀਂ ਜਨਾਬ।
ਓਏ ਆ ਕਿਹੋ ਜਿਹਾ ਨਾਂ ਤੇਰਾ?
ਜਨਾਬ, ਗਰੀਬ ਦਾ ਤਾਂ ਇਹੋ ਨਾਂ ਹੁੰਦਾ। ਸਾਰੇ ਲੋਕ ਮੈਨੂੰ ਕੈਪਟਨ ਨਜਾਇਜ਼, ਕੈਪਟਨ ਨਜਾਇਜ਼ ਆਖਦੇ ਨੇ, ਇਸ ਕਰਕੇ ਮੇਰਾ ਨਾਂ ਕੈਪਟਨ ਨਜਾਇਜ਼ ਪੈ ਗਿਆ ਜੀ।
ਕਿਉਂ?
ਪੁਲਿਸ ਜੀ, ਮੈਨੂੰ ਕੋਈ ਨਹੀਂ ਪਤਾ ਮੇਰੇ ਮਾਂ-ਬਾਪ ਕੌਣ ਨੇ, ਕਿੱਥੇ ਨੇ। ਮੈਂ ਤਾਂ ਇੱਕ ਧਰਮਸ਼ਾਲਾ ਦੀ ਦੇਹਲੀ ਤੇ ਇੱਕ ਸਾਧ ਨੂੰ ਮਿਲਿਆ ਸੀ, ਜਿਸ ਨੇ ਮੇਰਾ ਪਾਲਣ ਪੋਸ਼ਣ ਕੀਤਾ।
ਓਏ ਤੇਰੇ ਮਾਂ-ਬਾਪ ਕੌਣ ਨੇ?
ਉਹ ਜਨਾਬ, ਤੁਹਾਨੂੰ ਦੱਸ ਤਾਂ ਦਿੱਤਾ ਕਿ ਮੈਨੂੰ ਨਹੀਂ ਪਤਾ ਮੇਰੇ ਮਾਂ-ਬਾਪ ਕੌਣ ਨੇ, ਕਿੱਥੇ ਨੇ। ਤੇ, ਤੇ ਤੁਹਾਡੀ ਦੇਸ਼ ਦੀ ਕਰੋੜਾਂ ਜਨਸੰਖਿਆ ਵਿੱਚੋਂ ਇੱਕ ਮੇਰਾ ਬਾਪ ਹੋਏਗਾ ਤੇ ਇੱਕ ਮੇਰੀ ਮਾਂ ਹੋਏਗੀ। ਤੇ ਮੇਰੇ ਵਰਗੇ ਕਰੋੜਾਂ ਦੇ ਜਾਏ ਬੱਚੇ ਇਸ ਇਸ ਕੂੜੇ ਦੇ ਢੋਲ 'ਚ ਪਾਏ ਜਾਂਦੇ ਨੇ ਤੇ ਜਿਨ੍ਹਾਂ ਨੂੰ ਨਜਾਇਜ਼ ਦਾ ਦਰਜਾ ਦਿੱਤਾ ਜਾਂਦਾ ਹੈ, ਨਜਾਇਜ਼। ਤੇ ਤੇ ਮੈਂ ਸਵਾਲ ਕਰਦਾ ਪੂਰੀ ਮਾਨਵ ਜਾਤੀ ਨੂੰ, ਓਏ ਜੇ ਮੇਰੇ ਵਰਗੇ ਨੂੰ ਜੰਮਣ ਦਾ ਦਮ ਰੱਖਦੇ ਹੋ ਨਾ, ਤਾਂ ਉਹਨਾਂ ਦੇ ਪਾਲਣ ਪੋਸ਼ਣ ਦਾ ਹੌਸਲਾ ਵੀ ਰੱਖਿਆ ਕਰੋ, ਨਹੀਂ ਤਾਂ ਕੋਈ ਲੋੜ ਨਹੀਂ ਮੇਰੇ ਵਰਗੇ ਨੂੰ ਜੰਮਣ ਦੀ, ਕੋਈ ਲੋੜ ਨਹੀਂ, ਕੋਈ ਲੋੜ ਨਹੀਂ।
ਚੁੱਪ ਓਏ। ਸਾਲਾ ਵੱਡਾ ਲੀਡਰ,
ਓਏ
ਤੈਨੂੰ ਮੈਂ ਖੁਲਾ ਕੇ ਦਿੰਦਾ ਯਤੀਮਖਾਨਾ।
ਓਏ, ਤੂੰ ਐਂ ਦੱਸ, ਆਪਣੇ ਨਾਮ ਦੇ ਅੱਗੇ ਉਹ ਨਜਾਇਜ਼ ਕਿਉਂ ਲਾਇਆ?
ਕੈਪਟਨ ਕਿਉਂ ਲਾਉਣਾ ਤੂੰ ਉਹਦੇ ਨਾਲ ਅੱਗੇ?
ਹਾਂ, ਦੱਸ।
ਪੁਲਿਸ ਜੀ, ਇਸ ਵਾਰ ਬਹੁਤ ਵਧੀਆ ਜੀ ਤੁਹਾਡਾ ਜੀ। ਮੈਂ ਸਕੂਲੇ ਢੋਲ ਦਾ ਕੈਪਟਨ ਆ ਤੇ ਮੇਰੀਆਂ ਕਿਤੇ ਵੀ ਨਾ ਕੋਈ ਯਾਰ ਢੋਲ ਤੋਂ ਕੁਝ ਨਹੀਂ ਚੁੱਕ ਸਕਦਾ, ਪਰ ਤੁਸੀਂ ਚੁੱਕ ਸਕਦੇ ਹੋ ਜੀ।
ਕਿਆ ਓਏ?
ਕੁਝ ਨਹੀਂ ਜਨਾਬ।
ਫੇਰ ਤਾਂ ਇਸ ਕੂੜੇ ਢੋਲ ਦੀ ਇਨਵੈਸਟੀਗੇਸ਼ਨ ਕਰਨੀ ਪੱਕਾ ਬਣਦੀ ਹੈ। ਓਏ ਹੌਲਦਾਰ ਪਤੰਗਾ।
ਜੀ ਜਨਾਬ।
ਕਰਦੇ ਢੋਲ ਨੂੰ ਨੰਗਾ।
ਹੁਣੇ ਕਰ ਦਿੰਦੇ ਆ ਜਨਾਬ, ਆਪਾਂ ਤਾਂ ਲੋਕ ਨਹੀਂ ਛੱਡੇ। ਆ ਢੋਲ ਕੀ ਚੀਜ਼ ਆ?
ਓਏ ਡਾਂਗ ਮਾਰੇ ਨਾ ਸਿਰ 'ਚ, ਸਾਲੇ ਨੇ ਉਹੀ ਚਾਂਗ ਚਾਂਗ ਲਾ ਰੱਖੀ ਐ। ਉਹ ਤੂੰ ਚੰਗੀ ਤਰ੍ਹਾਂ ਦੇਖ ਢੋਲ ਕਿੱਦੀ ਐ। ਹੁਣ ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ।
ਜਨਾਬ, ਆ ਖੂਨ ਦਾ ਲਿਫਾਫਾ ਮਿਲਿਆ ਜੀ।
ਹੁੰਦਾ ਲਫਾਫਾ?
ਹਾਂ ਜੀ।
ਖੋਲ ਕੇ ਦੇਖ।
ਹਮ, ਠੀਕ ਹੈ ਜੀ। ਉਹ ਜਨਾਬ, ਇਹ ਤਾਂ ਨਵ ਜੰਮਿਆ ਬੱਚਾ ਲੱਗਦਾ ਜੀ।
ਨਵ ਜੰਮਿਆ ਬੱਚਾ?
ਹਾਂ ਜੀ।
ਓਏ ਆ ਕੀ ਆ ਓਏ? ਹੈਂ, ਕੀ ਆ ਇਹ?
ਓ ਜਨਾਬ, ਕਿਉਂ ਭੋਲੇ ਬਣਦੇ ਹੋ, ਜਿਵੇਂ ਕਿ ਤੁਹਾਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਕੀ ਨਹੀਂ ਪਤਾ ਓਏ?
ਇਹੀ ਕਿ ਨਵ ਜੰਮਿਆ ਬੱਚਾ ਆਰ ਢੋਲ ਵਿੱਚ ਕਿਵੇਂ ਹੁੰਦੀਆਂ ਨੇ।
ਓਏ ਕੀ ਮਤਲਬ ਆ ਤੇਰਾ?
ਮਤਲਬ ਸਾਫ਼ ਆ ਜੀ ਕਿ ਇਹਨਾਂ ਬੱਚਿਆਂ ਨੂੰ ਮਾਰਨ ਵਿੱਚ ਤੁਹਾਡਾ ਹੀ ਹੱਥ ਹੁੰਦਾ ਹੈ।
ਓਏ ਕੀ ਭੌਂਕ ਰਿਹਾ ਤੂੰ?
ਮੈਂ ਭੌਂਕ ਨਹੀਂ ਰਿਹਾ ਜਨਾਬ। ਜੋ ਦਰਿੰਦਾ ਇਹਨਾਂ ਬੱਚਿਆਂ ਨੂੰ ਆਜ ਕੂੜੇ ਢੋਲ ਵਿੱਚ ਸੁੱਟ ਕੇ ਜਾਂਦਾ ਨਾ, ਮੈਂ ਉਸ ਨੂੰ ਪੁਲਿਸ ਦਾ ਡਰਾਵਾ ਵੀ ਦਿੱਤਾ, ਪਰ ਉਹ ਮੈਨੂੰ ਕਹਿੰਦਾ ਕਹਿੰਦਾ ਪੁਲਿਸ ਵੀ ਸਾਡੇ ਨਾਲ ਰਲੀ ਹੋਈ ਹੈ ਤੇ ਉਹਨਾਂ ਨੂੰ ਉਹਨਾਂ ਦਾ ਬਣਦਾ ਚੜਾਵਾ ਦੇ ਦਿੱਤਾ ਜਾਂਦਾ ਹੈ।
ਓਏ ਸਭ ਝੂਠ ਹੈ, ਸਭ ਬਕਵਾਸ ਹੈ।
ਓਏ ਠੀਕ ਹੈ, ਠੀਕ ਹੈ, ਅਸੀਂ ਹੁਣ ਮੁੱਦੇ ਤੇ ਆਨੇ ਹਾਂ।
ਜਨਾਬ, ਸੱਚ ਨੂੰ ਝੂਠ ਤੇ ਝੂਠ ਨੂੰ ਸੱਚ ਬਣਾਉਣਾ ਤਾਂ ਤੁਹਾਡਾ ਰੋਜ਼ ਦਾ ਹੀ ਕੰਮ ਹੈ। ਹਾਂ, ਜੇ ਤੁਸੀਂ ਮੁੱਦੇ ਦੀ ਗੱਲ ਕਰਦੇ ਹੋ ਨਾ, ਤਾਂ ਮੁੱਦਾ ਇਹ ਹੈ ਜਨਾਬ, ਅਸੀਂ ਭੁੱਖੇ ਆ,
ਗਰੀਬ ਆ,
ਨਜਾਇਜ਼ ਆ,
ਨੰਗੇ ਆ
ਜਨਾਬ, ਸਾਨੂੰ ਹਵਾਲਾਤ ਲੈ ਚੱਲੋ, ਲੈ ਚੱਲੋ,
ਜਨਾਬ, ਸਾਨੂੰ ਹਵਾਲਾਤ ਲੈ ਚੱਲੋ, ਲੈ ਚੱਲੋ ਜਨਾਬ।
ਓਏ ਓਏ ਨਜ਼ਰ। ਹੂੰ, ਮੈਨੂੰ ਹੁਣ ਪਤਾ ਲੱਗਿਆ ਤੁਸੀਂ ਹਵਾਲਾਤ ਕਿਉਂ ਜਾਣਾ ਚਾਹੁੰਦੇ ਹੋ।
ਜੇ- ਜੇ ਪਤਾ ਲੱਗ ਗਿਆ ਤਾਂ ਲੈ ਚੱਲੋ ਜਨਾਬ।
ਲੈ ਚੱਲੋ ਜੀ, ਠੰਡ ਬਹੁਤ ਲੱਗਦੀ ਆ।
ਲੈ ਚੱਲੋ ਜਨਾਬ, ਤੁਹਾਡੇ ਬਾਪ ਦਾ ਕੀ ਜਾਂਦਾ ਜੀ?
ਓਏ ਮੂੰਹ ਤੋੜ ਦੂੰ ਤੇਰਾ ਜੇ ਬਾਪ ਤੇ ਗਿਆ। ਨਾਲੇ ਉੱਥੇ ਬਿੰਗੇ ਬਾਲੇ ਕਾਮਲੇ ਨਹੀਂ ਜਾਂਦੇ, ਉੱਥੇ ਖਤਰਨਾਕ ਅਪਰਾਧੀ ਜਾਂਦੇ ਨੇ।
ਜਨਾਬ, ਇਹਨੂੰ ਤੁਸੀਂ ਪਿੰਗਲਵਾੜੇ ਛੱਡੋ ਤੇ ਸਾਨੂੰ ਹਵਾਲਾਤ ਲੈ ਚੱਲੋ, ਬਹੁਤ ਠੰਡ ਲੱਗਦੀ ਆ ਜਨਾਬ।
ਓਏ ਓ ਦੇਖਿਆ ਕਦੇ ਹਵਾਲਾਤ?
ਤਾਈ ਤਾਂ ਕਹਿ ਰਿਹਾ ਜਨਾਬ, ਲੈ ਚੱਲੋ, ਲੈ ਚੱਲੋ ਜੀ।
ਲੈ ਚੱਲੋ।
ਓਏ ਓਏ ਕਿਉਂ ਮੇਰਾ ਦਿਮਾਗ ਖਾਧਾ ਓਏ? ਸਾਲਿਆਂ ਦੇ ਐਸਾ ਘੋਟਾ ਚਾੜੋ, ਤੁਹਾਡੀਆਂ ਪੰਜ ਪੁਸ਼ਤਾਂ ਗੰਜੀਆਂ ਪੈਦਾ ਹੋਣਗੀਆਂ।
ਓਏ ਉਹ ਅੱਕ ਤੀੜ ਕੀ ਕਰ ਗਿਆ ਓਏ?
ਉਹ ਜਨਾਬ, ਇਹ ਤਾਂ ਸਾਰਾ ਕੁਝ ਹੀ ਕਰ ਗਿਆ ਜੀ।
ਓਏ ਹੁਣ ਇਹਦੇ ਤੇ ਕਿਹੜੀ ਧਾਰਾ ਲਾਈਏ?
ਉਹ ਜਨਾਬ, ਇੱਥੇ ਕੋਈ ਧਾਰਾ ਨਹੀਂ ਲੱਗਦੀ।
ਸਾਲਾ ਬੰਦਾ ਹੋਵੇ ਜਾਂ ਕੁੱਤਾ, ਆਪਦੀ ਔਕਾਤ ਦਿਖਾਈ ਦਿੰਦਾ।
ਸਹੀ ਗੱਲ ਹੈ ਜੀ।
ਜਨਾਬ, ਲਾ ਚੱਲੋ ਜੀ, ਲਾ ਚੱਲੋ।
ਲੈ ਚੱਲੋ ਜੀ।
ਓਏ ਆਟ ਚਿੰਬੜਿਆ ਪਏ ਨੇ, ਓ ਛੱਡ ਓਏ।
ਓਏ, ਉੱਥੇ ਭੁੱਖੇ ਨੰਗੇ ਲੋਕ ਨਹੀਂ ਜਾਂਦੇ, ਉੱਥੇ ਖਤਰਨਾਕ ਅਪਰਾਧੀ ਜਾਂਦੇ ਨੇ।
ਅਸੀਂ ਵੀ ਖਤਰਨਾਕ ਅਪਰਾਧੀ ਬਣਨਾ ਜੀ। ਲਾ ਚੱਲੋ ਜੀ, ਲਾ ਚੱਲੋ।
ਲੈ ਚੱਲੋ, ਲੈ ਚੱਲੋ ਜੀ।
ਓਏ ਬਣੇ ਤਾਂ ਨਹੀਂ, ਜਦੋਂ ਬਣ ਕੇ ਉਦੋਂ ਲੈ ਜਾਂਗੇ।
ਉਹ ਕਿਵੇਂ ਬਣਿਆ ਜਾਂਦਾ ਜੀ?
ਆਹ ਦੇਖ ਲਓ ਬਈ, ਆਹ ਸਾਲਾ ਕਮਲਾ ਵੀ ਅਪਰਾਧੀ ਬਣਨ ਨੂੰ ਫਿਰਦਾ ਹੈ।
ਓਏ ਉਹ ਬਣਨ ਵਾਸਤੇ ਚੋਰ ਬਣਨਾ ਪੈਂਦਾ।
ਚੋਰ ਜੀ?
ਹਾਂਜੀ।
ਹਾਂਜੀ, ਉਹ ਖੂਨੀ ਬਣਨਾ ਪੈਂਦਾ ਹੈ।
ਖੂਨੀ ਜੀ?
ਹਾਂਜੀ।
ਹਾਂਜੀ, ਠੱਗ ਬਣਨਾ ਪੈਂਦਾ।
ਠੱਗ ਜੀ।
ਓਏ ਕੀ ਤੁਸੀਂ ਇਹ ਸਭ ਕੁਝ ਕਰ ਸਕਦੇ ਹੋ?
ਨਾ ਜੀ ਨਾ।
ਨਾ ਜੀ ਨਾ।
ਬਸ ਫੇਰ ਅਸੀਂ ਤੁਹਾਡਾ ਕੁਝ ਨਹੀਂ ਕਰ ਸਕਦੇ।
ਜਨਾਬ, ਕੋਈ ਹੋਰ ਹੀਲਾ ਹੋ ਸਕਦਾ?
ਉਹ ਕਿਸੇ ਦਾ ਰੇਪ ਕਰ ਸਕਦੇ ਹੋ?
ਹਾਂ ਜੀ, ਇਹ ਤਾਂ ਅਸੀਂ ਰੋਜ਼ ਹੀ ਕਰਦੇ ਆ।
ਹਾਂਜੀ।
ਨੀ ਬਾਬੂ, ਹੋ ਜਾ ਸ਼ੁਰੂ।
ਡੀਜੇ ਵਾਲੇ ਬਾਬੂ ਮੇਰਾ ਗਾਣਾ ਵਜਾ ਦੇ, ਗਾਣਾ ਵਜਾ ਦੇ, ਗਾਣਾ ਵਜਾ।
ਓਏ ਆਪਣੀ ਸਾਲਾ ਰੇਪ।
ਉਹ ਕੀ ਹੁੰਦਾ ਜੀ?
ਓਏ ਕਿਸੇ ਦੀ ਇੱਜ਼ਤ ਲੁੱਟ ਸਕਦੇ ਹੋ?
ਨਾ ਜੀ ਨਾ।
ਨਾ ਜੀ ਨਾ।
ਜਨਾਬ, ਜਿਸ ਦੇ ਢਿੱਡ ਵਿੱਚ ਰੋਟੀ ਨਾ ਹੋਵੇ, ਉਹ ਕਿਸੇ ਦੀ ਇੱਜ਼ਤ ਨੂੰ ਕੀ ਹੱਥ ਪਾਊਗਾ?
ਓਏ ਫਿਰ ਅਸੀਂ ਤਾਂ ਉਹਨਾਂ ਨੂੰ ਫੜਦੇ ਆਂ ਜਿਹੜੇ ਵੱਡੇ ਵੱਡੇ ਜ਼ੁਲਮ ਕਰਦੇ ਨੇ।
ਜਨਾਬ, ਅਸੀਂ ਤਾਂ ਲਿਫਾਫੇ ਲੁੱਟ ਸਕਦੇ ਆ, ਉਹ ਲੁਟਾ ਲਓ ਜਿੰਨੇ ਮਰਜ਼ੀ।
ਲਾ ਚੱਲੋ ਜੀ, ਲਾ ਚੱਲੋ।
ਲੈ ਚੱਲੋ ਜੀ।
ਓਏ ਓਏ ਭੱਗ ਜਾਓ, ਭੱਗ ਜਾਓ, ਕਿਉਂ ਮੇਰਾ ਦਿਮਾਗ ਖਾਧਾ ਓਏ? ਮੈਂ ਤਾਂ ਸਾਲਿਆਂ ਨੂੰ ਇੱਥੇ ਹੀ ਪੂਰਾ ਕਰ ਦੂੰ।
ਜਨਾਬ, ਅ, ਪੂਰਾ ਕਰ ਦੋਗੇ ਮਤਲਬ ਕਿ ਤੁਸੀਂ ਸਾਨੂੰ ਜਾਨੋਂ ਮਾਰ ਦੋਗੇ?
ਹਾਂ।
ਫਿਰ ਨੇਕ ਕੰਮ ਵਿੱਚ ਦੇਰੀ ਕਿਉਂ? ਸਾਨੂੰ ਜਾਨ ਤੋਂ ਹੀ ਮਾਰ ਦਿਓ।
ਕਿਉਂ?
ਜਨਾਬ, ਠੰਡ ਵਿੱਚ ਕੁੰਗਲ ਕੁੰਗਲ ਕੇ ਮਰ ਜਾਣ ਨਾਲੋਂ ਤਾਂ ਇੱਕ ਦਿਨ ਮਰ ਜਾਣਾ ਹੀ ਚੰਗਾ। ਜਨਾਬ, ਲੈ ਚੱਲੋ, ਲੈ ਚੱਲੋ।
ਲੈ ਚਲੋ ਜੀ, ਲੈ ਚਲੋ।
ਓਏ ਅੱਛਾ ਅੱਛਾ, ਕਰਦਾ ਤੁਹਾਡਾ ਕੋਈ ਹੀਲਾ।
ਉਹ ਲੈ ਵੀ ਗਰੀਬ ਲੋਕੋ,
ਉਹ ਹੁਣ ਤੁਸੀਂ ਚੱਲਿਓ।
ਹਵਾਲਾਤ। ਹਵਾਲਾਤ।
ਹਵਾਲਾਤ।
ਓਏ ਪਰ ਹਾਂ, ਤੁਸੀਂ ਹਵਾਲਾਤ ਦਾ ਰਸਤਾ ਆ ਹੋਰ ਗਰੀਬ ਲੋਕਾਂ ਨੂੰ ਨਹੀਂ ਦੱਸਣਾ ਓਏ, ਨਹੀਂ ਤਾਂ ਉਹ ਸਾਰੇ ਉੱਥੇ ਹੀ ਆ ਜਾਣਗੇ।
ਉਹ ਜਨਾਬ, ਉਹ ਇਹਨਾਂ ਦਾ ਕੋਈ ਇਤਬਾਰ ਨਹੀਂ ਜੀ, ਇਹਨਾਂ ਨੇ ਹੋਰਾਂ ਨੂੰ ਰਾਸਤਾ ਦੱਸ ਹੀ ਦੇਣਾ। ਆਪਾਂ ਇੰਜ ਕਰਦੇ ਆ, ਇਹਨਾਂ ਦੀ ਅੱਖਾਂ ਤੇ ਪੱਟੀ ਬੰਨ੍ਹ ਦਿੰਦੇ ਆ ਤਾਂ ਜੋ ਇਹ ਰਾਸਤਾ ਨਾ ਜਾਣ ਸਕਣ। ਉਹ ਹਾਂ ਵੀ ਗਰੀਬ ਲੋਕੋ, ਆ ਮਨਜ਼ੂਰ ਏ?
ਮਨਜ਼ੂਰ ਹੈ ਜਨਾਬ।
ਮਨਜ਼ੂਰ ਹੈ।
ਆ ਪੱਟੀਆਂ ਤੇ ਹੈ ਨਹੀਂ, ਆ ਲਫਾਫੇ ਨੇ, ਉਹ ਲੈ ਲਈਏ।
ਆ ਲੈ ਲਓ, ਲੈ ਲਓ।
ਚੱਲ ਕੈਪਟਨ,
ਆ ਕਮਲ, ਓਏ ਓਏ ਕਮਲ, ਹੁਣ ਆਪਾਂ ਹਵਾਲਾਤ ਚੱਲੇ ਆ। ਹਾਂ, ਹੁਣ ਆਪਾਂ ਨੂੰ ਠੰਡ ਨਹੀਂ ਲੱਗਿਆ ਕਰਨੀ, ਰੋਟੀ ਵੀ ਰੋਜ਼ ਮਿਲਿਆ ਕਰਨੀ ਆ।
ਆ ਲੈ, ਆ ਲੈ, ਛੇਤੀ ਲੈ ਲੈ।
ਓਏ ਹਾਂ ਵੀ, ਓ ਤਿਆਰ ਹੋ?
ਜੀ ਜਨਾਬ।
ਜੀ ਜਨਾਬ। ਲੈ ਲੈ ਲਫਾਫੇ।
ਜੀ ਜਨਾਬ।
ਓ ਲੈ ਬਈ, ਹੁਣ ਚੱਲੇ ਆਪਾਂ ਹਵਾਲਾਤ।
ਹਵਾਲਾਤ।
ਓਏ ਆਪਣਾ ਬਾਉ ਸਾਡੇ ਮਗਰ ਮਗਰ ਆ ਜਾਓ। ਆ ਡੰਡਾ ਫੜਾਓ ਇਹਨਾਂ ਨੂੰ।
ਲੈ ਓਏ ਕੱਢ। ਆ ਜਾਓ।
ਆ ਜਾਓ, ਆ ਜਾਓ। ਉਹ ਨਾਲੇ ਲਫਾਫੇ ਨਾਲ ਆਇਓ।
ਜੀ ਜਨਾਬ।
ਸੁਣ ਗਿਆ?
ਜੀ।
ਹਾਂ, ਆ ਜਾਓ, ਆ ਜਾਓ।
ਥਾਣੇਦਾਰ ਸਾਹਿਬ ਕਿੰਨੇ ਚੰਗੇ ਨੇ ਨਾ।
ਰੱਬ ਇਹਨਾਂ ਨੂੰ ਮੇਰੇ ਵਰਗਾ ਮੁੰਡਾ ਦੇਵੇ, ਸੋਹਣਾ ਜਿਹਾ।
ਓਏ ਹਾਂ, ਹੁਣ ਠੀਕ ਹੈ।
ਰੱਬ ਉਹਨਾਂ ਨੂੰ ਵੱਡਾ ਸਾਰਾ ਘਰ ਵੀ ਦੇ ਦੇ।
ਆ ਜਾਓ, ਆ ਜਾਓ।
ਹਾਂ, ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ।
ਹਾਂ, ਰੱਬ ਥੋੜੀ ਜਿਹੀ ਅਕਲ ਵੀ ਦੇ ਦੇ।
ਓਏ ਓਏ,
ਓਏ ਕੀ ਕਹੀ ਜਾਂਦੇ ਓਏ?
ਓਏ।
ਐਦਾਂ ਨਹੀਂ ਕਹੀਦਾ। ਹਾਂ ਹਾਂ। ਓਏ ਓਏ, ਜਨਾਬ ਬੜੇ ਹੀ ਚੰਗੇ ਨੇ, ਹੁਣ ਆਪਾਂ ਹਵਾਲਾਤ ਜਾਵਾਂਗੇ।
ਹਾਂ ਬਾਈ, ਬਾਈ ਆਪਾਂ ਨੂੰ ਨਾ ਉੱਥੇ ਰੋਟੀ ਵੀ ਮਿਲ ਜਾ ਕਰਨੀ ਆ ਹੁਣ।
ਹਾਂ,
ਦੰਦੀ ਵੱਢੂਗਾ ਦਾ। ਕਿਉਂ?
ਕਮਲੂ, ਆਪਾਂ ਠੰਡ ਤੋਂ ਬਚੇ ਰਵਾਂਗੇ ਉੱਥੇ ਹਵਾਲਾਤ 'ਚ। ਹਾਂ।
ਓਏ ਹੌਲਦਾਰਾ, ਇੱਥੇ ਬਿਠਾ ਇਹਨਾਂ ਨੂੰ।
ਬਹਿ ਜਾ। ਜੀ ਜਨਾਬ।
ਉਹ ਲੈ ਬਈ, ਤੁਸੀਂ ਇੱਥੇ ਬੈਠੋ, ਅਸੀਂ ਹਵਾਲਾਤ ਦਾ ਦਰਵਾਜ਼ਾ ਖੁਲਾ ਲਈਏ।
ਜੀ ਜਨਾਬ।
ਰਾਤ ਮਾੜੀ ਹੋ ਗਈ ਐ, ਆਪਣੀ ਬਾਣੀ।
ਜੀ।
ਉਹ ਸੁਣ ਗਿਆ ਕਿ ਨਹੀਂ?
ਜੀ।
ਜੀ ਜੀ।
ਆਪਣਾ ਪਾਇਓ।
ਕਮਲੂ, ਹੁਣ ਆਪਾਂ ਨੂੰ ਠੰਡ ਨਹੀਂ ਲੱਗਿਆ ਕਰਨੀ।
ਹਾਂ ਬਾਈ, ਥਾਣੇਦਾਰ ਸਾਹਿਬ ਕਿੰਨੇ ਚੰਗੇ ਨੇ ਨਾ।
ਹਾਂ ਬਾਈ। ਬਾਈ, ਥਾਣੇਦਾਰ ਸਾਹਿਬ ਅਜੇ ਤੱਕ ਆਏ ਕਿਉਂ ਨਹੀਂ?
ਹਾਂ ਯਾਰ ਬਾਈ, ਮੈਂ ਆਵਾਜ਼ ਮਾਰਾਂ?
ਹਾਂ ਬਾਈ, ਤੂੰ ਆਵਾਜ਼ ਮਾਰ।
ਥਾਣੇਦਾਰ ਸਾਹਿਬ,
ਹੌਲਦਾਰ ਸਾਹਿਬ,
ਥਾਣੇਦਾਰ ਸਾਹਿਬ,
ਹੌਲਦਾਰ ਸਾਹਿਬ,
ਥਾਣੇਦਾਰ ਸਾਹਿਬ,
ਹੌਲਦਾਰ ਸਾਹਿਬ।
ਬਾਈ, ਓ ਬਾਈ, ਇਹ ਤਾਂ ਆਪਾਂ ਉੱਥੇ ਹੀ ਬੈਠੇ ਆ।
ਹਾਂ ਬਾਈ, ਥਾਣੇਦਾਰ ਸਾਹਿਬ ਵੀ ਆਪਾਂ ਨੂੰ ਮੂਰਖ ਬਣਾ ਗਏ।
ਸਹੀ ਗੱਲ ਆ ਬਾਈ। ਬਾਈ ਕਮਲੂ, ਓਏ
ਓ ਕਮਲੂ, ਓਏ ਓਏ, ਕੀ ਹੋਇਆ? ਓਏ ਬਾਈ ਕਮਲੂ, ਓਏ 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 ਕਮਲੂ।
ਓਏ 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 ਕਮਲੂ।
ਭਾਈ, ਓਏ ਕਮਲ, ਕਮਲ ਭਾਈ, ਕਮਲ, ਓਏ ਕਮਲ, ਕਮਲ, ਓਏ ਕਮਲ ਭਾਈ, ਕਮਲ,
ਮੇਰੇ ਯਾਰ, ਉੱਠ ਪੈਣਾ।
ਓਏ ਉੱਠ ਜਾ। ਕਮਲ। ਓਏ ਓਏ ਲਿਫਾਫੂ, ਉਹ ਕੀ ਹੋਇਆ ਓਏ? ਓਏ ਉੱਠ ਓਏ, ਉਹ ਕੀ ਹੋਇਆ ਓਏ ਲਿਫਾਫੂ? ਓਏ ਉੱਠ ਜਾ ਲਿਫਾਫੂ, ਲਿਫਾਫੂ, ਓਏ ਓਏ ਉੱਠ ਜਾ ਓਏ, ਬੋਲ ਪੈ ਕੁਝ ਓਏ ਕਮਲ। ਓਏ ਕੀ ਹੋਇਆ ਤੈਨੂੰ ਓਏ? ਓਏ ਪਰਾਂ ਲੈ ਜਾ ਆਪਣੇ ਕਪੜੇ, ਸਾਨੂੰ ਨਹੀਂ ਚਾਹੀਦੀ। ਓਏ ਜਦੋਂ ਲੋੜ ਸੀ ਉਦੋਂ ਤਾਂ ਕਿਸੇ ਨੇ ਨਹੀਂ ਦਿੱਤੇ ਕੱਪੜੇ ਓਏ, ਪਰ ਜਦੋਂ ਹੁਣੇ ਮਰ ਗਏ ਨੇ ਉਦੋਂ ਤੂੰ ਵੀ ਇਹਨਾਂ ਉੱਤੇ ਕੱਪੜੇ ਦੇਣ ਆ ਗਿਆ। ਚਲਾ ਜਾ ਤੂੰ, ਚਲਾ ਜਾ। ਓਏ ਮੇਰਾ ਦੋਸਤ ਠੰਡ ਦੇ ਨਾਲ ਮਰ ਗਿਆ ਓਏ, ਪਰ ਕਿਸੇ ਨੇ ਉਹਨੂੰ ਇੱਕ ਕੰਬਲ ਨਾ ਦਿੱਤਾ।
ਓਏ, ਮੈਂ ਰੱਬ ਅੱਗੇ ਹੀ ਅਰਦਾਸ ਕਰਦਾ ਕਿ ਭੇਜੋ ਕੋਈ ਭਗਤ ਸਿੰਘ ਵਰਗਾ ਫਰਿਸ਼ਤਾ ਜੋ ਸਾਨੂੰ ਗਰੀਬੀ ਦੇ ਬੰਧਨਾਂ ਤੋਂ ਕੱਢ ਸਕੇ।
ਬਹੁਤ ਬਹੁਤ ਸ਼ੁਕਰੀਆ। ਇਹ ਸੀ ਆਖਰੀ ਪੇਸ਼ਕਾਰੀ ਅੱਜ ਦੇ ਦਿਨ ਦੀ। ਅਹ ਪਿਆਰੇ ਵਿਦਿਆਰਥੀਓ, ਸਿਰਫ ਦੋ ਮਿੰਟ ਤੁਹਾਡੇ ਲੈਣੇ ਨੇ, ਕਿਉਂਕਿ ਸਾਡੇ ਮਾਨਯੋਗ ਤਿੰਨੋਂ ਹੀ।